ਹੁਣ ਇੱਧਰਲਾ ਤਾਂ ਨਿਬੜ ਗਿਆ ਮੇਰਾ, ਤਾਂ ਰਸੋਈ ਦਾ ਕਰ ਲਾਂ ਮੈਂ। ਇੱਧਰ ਕਰ।
ਨੀ ਗੱਲ ਸੁਣ। ਆ ਤੂੰ ਸਫਾਈਆਂ ਬੂਹੇ ਨੂੰ ਲੱਗਣ ਲੱਗ ਪਈ ਐ ਕਰਨ। ਖੈਰ ਹੋਇਆ?
ਕੀ ਆ?
ਰਸੋਈ ਦਾ ਸਾਰਾ ਕੰਮ ਕਰ ਲਿਆ ਹੈਂ? ਭਾਂਡੇ ਧੋ ਲਏ ਤੇ ਇਹਦਾ ਮਤਲਬ ਸਾਰਾ ਕੰਮ ਹੋ ਗਿਆ? ਇਹ ਉੱਪਰ ਵੇਖ ਨਾ, ਵੇਖ ਜਾਲੇ ਲੱਗੇ ਨੇ। ਆ ਲੱਟ ਨੂੰ ਉਤਾਰ ਕੇ ਫਿਰ ਇਹਨੂੰ ਵੀ ਕੱਪੜਾ ਮਾਰ, ਠੀਕ ਆ? ਇੱਕ ਮਿੰਟ ਰੁਕ, ਮੈਂ ਪੱਖਾ ਬੰਦ ਕਰਾਂ ਇਹਦਾ। ਤੇ ਆਹ ਵੇਖ, ਆਹ ਜਿਹੜੇ ਵੱਡੇ ਭਾਂਡੇ, ਇਹਨੂੰ ਵੀ ਸਾਫ਼ ਕਰ, ਚੰਗੀ ਤਰ੍ਹਾਂ ਕੁੱਚਾ ਮਾਰ। ਆਹ ਵੇਖ, ਇਹ ਪਾਈਪ ਨੂੰ ਵੀ ਚੰਗੀ ਤਰ੍ਹਾਂ ਨਾ ਇਹਨੂੰ, ਉਹ ਮੈਂ ਲਿਆਂਦੇ ਹੋਏ ਨੇ ਇਕੱਠੇ ਕੁੱਚੇ, ਉਹਨੂੰ ਮਾਰ ਚੰਗੀ ਤਰ੍ਹਾਂ, ਸਰਫ ਨਾਲ ਮਾਰ ਕੇ ਨਾ ਨੁੱਕਰਾਂ ਨੂੰ ਚੰਗੀ ਤਰ੍ਹਾਂ ਸਫਾਈ ਕਰ। ਨਾਲ ਇੱਧਰ ਆ, ਗੱਲ ਸੁਣ। ਆ ਪੱਖੇ ਨੂੰ ਵੀ ਸਫਾਈ ਕਰਦੀਂ, ਠੀਕ ਆ? ਇੱਥੇ ਉਹ ਛੋਟੀ ਪੌੜੀ ਪਈ ਆ ਸਟੋਰ 'ਚ, ਉਹ ਉਤਾਰ, ਇੱਥੇ ਲਗਾ ਕੇ ਤੇ ਇਹਨੂੰ ਕੱਪੜਾ ਮਾਰ ਚੰਗੀ ਤਰ੍ਹਾਂ।
ਮੇਰਾ ਹੱਥ ਨਹੀਂ ਪਹੁੰਚਣਾ ਉੱਤੇ।
ਕਿਉਂ ਨਹੀਂ ਪਹੁੰਚਣਾ? ਤੂੰ ਦੱਸ ਲੈ, 4 ਫੁੱਟ ਦੀ ਐ, ਹੈਂ? ਲੰਮੀ ਚੌੜੀ, ਤੈਨੂੰ ਕੀ ਹੋਇਆ ਵਾ? ਮੈਂ ਤੈਨੂੰ ਕਹਿੰਦੀ ਪੌੜੀ ਪਈ ਸਟੋਰ ਵਿੱਚ। ਤੇ ਗੱਲ ਸੁਣ ਸੱਚ, ਭਾਂਡੇ ਤੂੰ ਕੀਤੇ ਨੇ ਓਲੇ ਜਿਹੜੇ ਰੈਗੂਲਰ ਰੋਜ਼ ਹੁੰਦੇ ਨੇ? ਤੇ ਓਲੇ ਭਾਂਡੇ ਤੇ ਤੂੰ ਕੀਤੇ ਨਹੀਂ ਸਟੋਰ 'ਚ ਜਿਹੜੇ ਬੋਰੀਆਂ 'ਚ ਪਏ ਨੇ?
ਤੁਸੀਂ ਮੈਨੂੰ ਕੱਢ ਕੇ ਨਹੀਂ ਦਿੱਤੇ?
ਮੈਂ ਕੱਢ ਦਿੰਦੀ, ਫਿਰ ਕੀ ਹੋ ਗਿਆ? ਇਹ 'ਚ ਕਾਹਦੀ ਗੱਲ ਐ? ਚਾਬੀ ਤੈਨੂੰ ਪਈ ਐ, ਪਤਾ ਹੀ ਆ ਕਿੱਥੇ ਆ। ਉਹ ਫੜ ਤੇ ਬੋਰਾ ਫੜ ਤੇ ਉਹ ਚੋਂ ਕੱਢ ਜਿਹੜੇ ਪਏ ਨੇ ਭਾਂਡੇ। ਹੋਰ ਬਾਕੀ ਦੱਸਦੀ ਮੈਂ ਤੈਨੂੰ।
ਜੀ, ਮੇਰੀ ਗੱਲ ਸੁਣੋ।
ਹਾਂ, ਦੱਸ।
ਉਹ ਬਾਕੀ ਜਿਹੜਾ ਕੰਮ ਦੀਵਾਲੀ ਦਾ ਹੁੰਦਾ, ਉਹ ਤੇ ਸਾਰਾ ਮੈਂ ਕਰ ਹੀ ਦਿੱਤਾ, ਸਫਾਈਆਂ ਕਰ ਦਿੱਤੀਆਂ, ਕੋਠਾ ਸਾਫ਼ ਕਰ ਦਿੱਤਾ। ਹੋਰ ਕੀ ਰਹਿ ਗਿਆ? ਭਾਂਡੇ ਦੀ ਗੱਲ ਆ, ਉਹ ਤੇ ਮੈਂ ਉਦਣ ਵੀ ਆਂਟੀ ਜੀ ਨੂੰ ਮੈਂ ਦੱਸਿਆ ਸੀ ਕਿ ਮੈਂ ਕਰ ਦਿੱਤੇ ਸੀ।
ਮੇਰੀ ਗੱਲ ਸੁਣ, ਆਂਟੀ ਨੂੰ ਤੂੰ ਕੀ ਕਿਹਾ ਕੀ ਨਹੀਂ, ਮੈਨੂੰ ਨਹੀਂ ਪਤਾ ਹੈਗਾ। ਮੈਂ ਤੈਨੂੰ ਕਹਿਨੀ ਆ, ਜਿਹੜੇ ਸਟੋਰ 'ਚ ਵੱਡੇ ਭਾਂਡੇ ਪਏ ਨੇ ਨਾ, ਜਿਹ 'ਚ ਆਪਾਂ ਸਾਗ ਬਣਾਉਂਦੇ ਆ, ਜਾਂ ਜਿਹੜੇ ਪੁਰਾਣੇ ਭਾਂਡੇ ਲੋਹੇ ਦੇ ਪਏ ਨੇ, ਪਿੱਤਲ ਦੇ ਪਏ ਨੇ, ਉਹਨੂੰ ਕੱਢ ਕੇ ਸਾਫ਼ ਸਫਾਈ ਕਰ। ਤੇ ਨਾਲ ਮੇਰੀ ਗੱਲ ਸੁਣ, ਜਦੋਂ ਕਰ ਲੇਂਗੀ ਮੈਨੂੰ ਆਵਾਜ਼ ਦੇ ਦੀਂ, ਮੈਂ ਨਾ ਉੱਪਰ ਚੱਲੀ ਆ। ਉਹ ਕੀ ਕਹਿੰਦੇ ਨੇ, ਬਿਸਤਰੇ ਪਏ ਨੇ ਬੈੱਡ 'ਚ, ਉਹ ਕਢਵਾਣੇ ਨੇ।
ਪਰ ਦੀਦੀ, ਬਿਸਤਰੇ ਦਾ ਤੇ ਕਿਹਾ ਹੀ ਨਹੀਂ ਕਿ ਬਿਸਤਰੇ ਵੀ ਕਰਨੇ ਸੀ।
ਇਹ ਤੈਨੂੰ ਪਤਾ ਹੈ ਕਿ ਮੇਰਾ ਘਰ ਹੈ? ਮੈਨੂੰ ਪਹਿਲਾਂ ਇਹ ਦੱਸ, ਮੈਨੂੰ ਪਤਾ ਕੀ ਕੰਮ ਤੇਰੇ ਕੋਲ ਕਰਵਾਉਣਾ ਹੈ।
ਦੀਦੀ, ਵੇਖੋ, ਮੇਰੇ ਕੋਲ ਕੱਲਾ ਤੁਹਾਡਾ ਘਰ ਨਹੀਂ ਆ, ਮੇਰੇ ਕੋਲ ਬਾਕੀ ਵੀ ਘਰ ਹੈਗੇ, ਮੈਂ ਉਹਨਾਂ ਦੇ ਵੀ ਜਾ ਕੇ ਕਰਨੇ ਹੁੰਦੇ ਆ।
ਚੁੱਪ ਕਰਕੇ ਕਰੀ ਜਾ ਜੋ ਮੈਂ
ਤੁਹਾਨੂੰ ਪਤਾ ਤਾਂ ਹੈਗਾ, ਆਹ ਦਿਨਾਂ 'ਚ ਤਾਂ ਵੈਸੇ ਹਰ ਕੋਈ ਸਫਾਈ ਕਰਾਉਂਦਾ ਵਾ।
ਹਾਂ, ਤੇ ਮੈਂ ਵੀ ਤਾਂ ਸਫਾਈਆਂ ਕਰਾਣੀ, ਮੈਂ ਕਿਹੜਾ ਤੈਨੂੰ ਇੱਥੇ ਬਹਿ ਕੇ ਤੇ ਤੇਰੇ ਨਾਲ ਖੇਡਾਂ ਖੇਡਦੀ ਪਈ ਆ। ਧੁੱਪ ਲਵਾਣੀ ਮੈਂ ਬਿਸਤਰੇ ਨੂੰ। ਤੇ ਜ਼ਿਆਦਾ ਗੱਲਾਂ ਨਾ ਕਰ। ਤੇ ਰਹੀ ਗੱਲ, ਕੀ ਕਹਿੰਦੀ ਹੁਣ, ਮੈਂ ਹੋਰ ਘਰ ਵੀ ਜਾਣਾ, ਫਿਰ ਉਹਨਾਂ ਕੋਲੋਂ ਦੀਵਾਲੀ ਲੈ ਲਈਂ, ਸਾਡੇ ਘਰ ਰਹਿਣ ਦੀ ਕੋਈ ਲੋੜ ਨਹੀਂ ਦੀਵਾਲੀ ਮੰਗਣ ਦੀ।
ਨਹੀਂ ਨਹੀਂ ਦੀਦੀ, ਏਦਾਂ ਦੀ ਨਹੀਂ ਕੋਈ ਗੱਲ, ਕੋਈ ਗੱਲ ਨਹੀਂ, ਮੈਂ ਕਰ ਦੂੰਗੀ।
ਹਾਂ, ਪਹਿਲੇ ਮੰਨ ਜਾ।
ਹਰਪ੍ਰੀਤ, ਕਿੱਥੇ ਗਈ ਆ? ਇੱਧਰ ਆ।
ਮੰਮੀ, ਕੀ ਹੈ, ਕੰਮ ਵਾਲੀ ਕਿੱਦਾਂ ਦੀ ਰੱਖੀ ਹੋਈ ਤੁਸੀਂ?
ਕੀ ਹੋਇਆ? ਕਾਹਦੀ ਕਿਚ ਕਿਚ ਕਰਨ ਡਈ ਹਾਂ?
ਨਾ ਸਵਾਦ, ਹੋਰ ਕੀ, ਕੰਮ ਕੁਛ ਕੋ ਕਰਦੀ ਕੁਛ ਹੈ। ਇੰਨਾ ਕੰਮ ਮੰਮੀ ਪਿਆ ਕਰਨ ਵਾਲਾ। ਮੈਂ
ਕਰਦੀ ਤੇ ਹੈਗੀ ਉਹ, ਸਾਰਾ ਤੇ ਘਰ ਵੇਖ ਕਿਦਾਂ ਲਿਸ਼ ਲਿਸ਼ ਕਰਨ ਦਿਆ, ਉਹਦੇ ਕਰਕੇ ਕਰਨ ਦਿਆ ਵਾ।
ਮੰਮੀ, ਦੀਵਾਲੀ ਹੈ, ਦੀਵਾਲੀ ਤੇ ਤੁਹਾਨੂੰ ਪਤਾ ਨਹੀਂ ਕਿਹੜੇ ਕੰਮ ਹੁੰਦੇ, ਨੁੱਕਰ ਨੁੱਕਰ ਚ ਕਹਿੰਦੇ ਕਰੀਦਾ। ਮੈਂ ਉਹਨੂੰ ਕਿਹਾ ਬੈੱਡ ਇੱਥੋਂ ਕਿਹੜੇ ਬਿਸਤਰੇ ਕਢਵਾਣੇ ਸੀ ਬੈੱਡ ਚੋਂ, ਮੈਂ ਕਿਹਾ ਚੱਲ ਧੁੱਪ ਲਵਾ ਲਾਂ, ਹੁਣ ਆਂਦੀ ਅੱਗੇ ਸਰਦੀ। ਨਾ ਜੀ, ਕਹਿੰਦੀ ਐ ਤੇ ਮੈਨੂੰ ਆਂਟੀ ਨੇ ਕਿਹਾ ਨਹੀਂ। ਹੁਣ ਜ਼ਰੂਰੀ ਥੋੜੀ ਹਰ ਕੰਮ ਤੁਸੀਂ ਉਹਨੂੰ ਦੱਸੋ। ਜੇ ਉਹਨੂੰ ਮੈਂ ਕਿਹਾ ਸਟੋਰ ਚੋਂ ਕੱਪੜੇ ਉਹ ਕਰਦੇ ਭਾਂਡੇ, ਤਾਂ ਵੀ ਉਹਨੇ ਨਾ ਨੁੱਕਰ ਕਰਤੀ।
ਮੇਰੀ ਸੁਣ ਗੱਲ, ਤੂੰ ਸਾਰਾ ਕੁਛ ਇੱਕੋ ਦਿਨ ਥੋੜਾ ਕਰਾਣਾ, ਹਾਲੇ ਦੀਵਾਲੀ ਚ ਨਾ 3-4 ਦਿਨ ਹੈਗੇ ਨੇ, ਹੌਲੀ ਹੌਲੀ ਕਰ ਲੂਗੀ। ਜਿੰਨਾ ਕੁ ਉਹਦੇ ਕੋਲ ਅੱਜ ਹੋਇਆ ਉਹਨੇ ਕਰ ਲਿਆ, ਉਹਨੇ ਕਿਹੜਾ ਇੱਕੋ ਘਰ ਦਾ ਕਰਨਾ ਹੁੰਦਾ, ਉਹਦੇ ਚ ਵੀ ਜਾਨ ਹੈਗੀ ਆ।
ਤੁਸੀਂ ਵੀ ਉਹਦੀ ਸਾਈਡ ਲਈ ਜਾਂਦੇ ਜੇ। ਇਹੀ ਲਫ਼ਜ਼ ਉਹਨੇ ਕਹੇ ਮੈਨੂੰ ਕਿ ਮੈਂ ਸਿਰਫ ਦੀਦੀ ਤੁਹਾਡਾ ਨਹੀਂ, ਹੋਰ ਵੀ ਕੰਮ ਲੱਗੀ, ਹੋਰ ਵੀ ਕਿਤੇ ਕਰਨੇ ਆ।
ਆਹ ਤੇ ਸੱਚ ਹੀ ਕਿਹਾ ਵਾ, ਉਹਦੇ ਚ ਜਾਨ ਹੈ ਨਹੀਂ ਆ।
ਪਹਿਲੀ ਪਹਿਲੀ ਕੰਮ ਵਾਲੀ ਚੰਗੀ ਸੀ, ਜੋ ਉਹ ਵਧੀਆ ਕਰਦੇ, ਡਬਲ ਕਰ ਦਿੰਦੀ, ਲੋੜ ਹੀ ਨਹੀਂ ਸੀ ਪੈਂਦੀ ਕਰਨ ਦੀ।
ਕਿਉਂ, ਲੋਹੇ ਦੀ ਬਣੀ ਆ?
ਇਹ ਤੇ ਪਤਾ ਨਹੀਂ।
ਇਹ ਵੀ ਵਧੀਆ ਹੀ ਆ, ਆਪ ਤੇ ਤੂੰ ਕੁਛ ਕਰਨਾ ਨਹੀਂ ਹੁੰਦਾ, ਸਾਰਾ ਦਿਨ ਉਹੋ ਹੀ ਤੇ ਕਰਦੀ ਆ। ਉਹ ਤੇ ਮਗਰੋਂ ਰੋਟੀ ਪਾਣੀ ਦਾ ਵੀ ਮੇਰੇ ਨਾਲ ਥੋੜਾ ਬਹੁਤਾ ਕਰਾ ਜਾਂਦੀ। ਆਪ ਤੇ ਤੂੰ ਬਸ ਪਹਿਲੇ ਸਕੂਲ ਚਲ ਜਾਂਦੀ ਆ, ਆ ਕੇ ਤੇਰੀ ਕੋਚਿੰਗ ਸਟਾਰਟ ਹੋ ਜਾਂਦੀ ਆ, ਫਿਰ ਆਪਣੇ ਤੂੰ ਕੋਚਿੰਗ ਤੇ ਚਲ ਜਾਂਦੀ, ਚੱਲ ਗੱਲ ਖਤਮ।
ਤੇ ਕੀ ਕਰਾਂ, ਛੱਡ ਦਾਂ? ਜ਼ਰੂਰੀ ਹੈ ਨਾ ਇਹ ਵੀ ਕੁਛ?
ਤੇ ਮੈਂ ਕਦੋਂ ਕਿਹਾ ਛੱਡਣ ਲਈ? ਫਿਰ ਉਹਨੂੰ ਗੱਲਾਂ ਕਰੇਂਗੀ, ਉਹ ਛੱਡ ਕੇ ਚਲ ਜੂ ਤੇ ਮੇਰੇ ਕੋਲ ਕੰਮ ਹੁੰਦਾ ਵਾ?
ਹਾਂ, ਛੱਡ ਕੇ ਚੱਲ ਜਾਓ।
ਤੂੰ ਆ ਨਾ ਕਿਚ ਕਿਚ ਕਰਨੀ ਛੱਡ ਤੇ ਮੇਰੀ ਗੱਲ ਸੁਣ ਪਹਿਲੇ ਧਿਆਨ ਨਾਲ, ਜਿਹਦੇ ਵਾਸਤੇ ਮੈਂ ਤੈਨੂੰ ਬੁਲਾਇਆ। ਮੈਂ ਤੈਨੂੰ ਬੁਲਾਇਆ ਸੀ ਦੀਵਾਲੀ ਦੀ ਸਲਾਹ ਕਰਨ ਲਈ ਵੀ ਬਾਜ਼ਾਰ ਚੱਲੀਏ, ਇਹਨੂੰ ਦੇਣਾ ਕੀ ਲੈ ਆਈਏ।
ਇਹਨੂੰ ਕੰਮ ਵਾਲੀ ਨੂੰ?
ਹਾਂ, ਕੰਮ ਵਾਲੀ ਨੂੰ ਵੀ, ਹੋਰ ਬਾਕੀ ਰਿਸ਼ਤੇਦਾਰਾਂ ਨੂੰ ਵੀ ਗਿਫਟ ਵਗੈਰਾ ਲੈ ਆਈਏ।
ਰਿਸ਼ਤੇਦਾਰ ਦਾ ਦੱਸ ਦਿੰਨੀ ਆ, ਇਹਨੂੰ ਕੰਮ ਵਾਲੀ ਨੂੰ 500 ਰੁਪਈਆ, ਮੂੰਹ ਤੇ ਮਾਰਿਓ ਇਹਨੂੰ ਕਰਨਾ ਦੇ।
500 ਰੁਪਿਆ? 500 ਰੁਪਏ ਨਾਲ ਅੱਜ ਕੱਲ ਕੀ ਆਉਂਦਾ? ਉਹ ਤੇ ਜਿਹੜੇ ਆਂਦੇ ਨੀ ਆ ਡਸਟਬਿਨ ਚ ਕੂੜਾ ਵਗੈਰਾ ਲੈਣ ਵਾਸਤੇ, ਉਹ ਲੈ ਜਾਂਦੇ ਆ। ਤੇ ਉਹ ਵਿਚਾਰੀ ਵੇ ਸਾਰਾ ਦਿਨ ਖੱਪਦੀ ਰਹਿੰਦੀ, ਇੰਨਾ ਕੰਮ ਕਰਦੀ ਆ। ਮੈਂ ਸੋਚਿਆ ਵਾ ਕਿ ਇੱਕ ਨਾ ਡਿਨਰ ਸੈੱਟ ਲੈ ਆਉਂਦੇ ਆ।
ਅੱਛਾ।
ਤੇ ਨਾਲ ਇੱਕ ਬੈੱਡ ਸ਼ੀਟ ਵਧੀਆ ਲਿਆ ਦਿੰਨੇ ਆ ਡਬਲ ਬੈੱਡ ਦੀ। ਅੱਗੋਂ ਸਰਦੀਆਂ ਆਉਂਦੀਆਂ, ਸਰਦੀਆਂ ਵਾਲੀ ਬੈੱਡ ਸ਼ੀਟ ਲਿਆ ਦਿੰਨੇ ਆ। ਤੇ ਨਾਲ
ਉਹਨਾਂ ਘਰ ਭਾਵੇਂ ਬੈੱਡ ਹੋਵੇ ਨਾ, ਤੁਹਾਨੂੰ ਬੈੱਡ ਸ਼ੀਟ ਦੀ ਦੇਣ ਦੀ ਪਈ ਹੋਈ ਹੈ। ਅੱਛਾ, ਹੋਰ?
ਨਹੀਂ, ਉਹ ਭੁੰਜੇ ਸੌਂਦੇ ਆ ਉਹ।
ਤੇ ਤੁਸੀਂ ਉਹਦੇ ਘਰ ਗਏ ਜੇ?
ਹਾਂ, ਮੈਂ ਵੇਖਿਆ ਹੈਗਾ ਉਹਨਾਂ ਘਰ ਬੈੱਡ। ਤੇ ਨਾਲ 2100 ਰੁਪਇਆ ਲਿਫਾਫੇ ਚ ਪਾ ਕੇ ਦੇ ਦਾਂਗੇ।
ਉਹ ਮੰਮੀ, ਕਿਹੋ ਜਿਹੀਆਂ ਗੱਲਾਂ ਕਰਦੇ ਪਏ ਜੇ? 2100 ਰੁਪਈਆ, ਬੈੱਡ ਸ਼ੀਟ ਵਧੀਆ ਗਰਮ, ਤੇ ਨਾਲ ਕੀ ਕਿਹਾ ਜੀ, ਡਿਨਰ ਸੈੱਟ। ਕਮਾਲ ਹੋ ਗਈ ਹੈ। ਇੱਥੇ ਜਦੋਂ ਭਾਂਡੇ ਸੁੱਟਣ ਵਾਲੇ ਹੋਈ ਤਾਂ ਉਹ ਉਹਨੂੰ ਦੇਈਦੇ ਆ ਡਿਨਰ ਸੈੱਟ। ਮੈਂ ਤੇ ਕਹਿੰਦੀ ਘਰ ਹੀ ਲੁਟਾ ਦੋ ਉਹਨੂੰ, ਫਿਰ ਕਹਿੰਦੇ ਜੇ ਬੋਲਦੀ ਐ, ਕਿਚ ਕਿਚ ਕਰਦੀ ਮੇਰੇ ਨਾਲ। 500 ਰੁਪਇਆ ਦੇ ਦਿਓ ਉਹਨੂੰ ਚੁੱਪ ਕਰਕੇ, ਕਿ ਮਿਠਾਈ ਦਾ ਡੱਬਾ ਜਿਹੜਾ ਆਏਗਾ ਨਾ ਕਿਤੋਂ ਰਿਸ਼ਤੇਦਾਰ, ਉਹਨੂੰ ਦੇ ਦੇਵਾਂਗੇ।
ਤੇਰੀ ਨਾ
ਗੱਲ ਖਤਮ ਕਰੋ।
ਤੂੰ ਮੇਰੇ ਨਾਲ ਨਾ ਐਵੇਂ ਕਿਚ ਕਿਚ ਨਾ ਕਰ। ਤੈਨੂੰ ਪਤਾ ਕਿ ਮੈਨੂੰ ਪਤਾ ਮੈਂ ਅੱਜ ਤੱਕ ਕਿੱਦਾਂ ਦਿੰਦੀ ਰਹੀ। ਮੈਂ ਤੇ ਜਿਹੜੀ ਉਹ ਪਹਿਲੇ ਲੱਗੀ ਸੀ ਨਾ, ਉਹਨੂੰ ਵੀ ਦੇ ਕੇ ਆਉਣੀ ਆ ਦੀਵਾਲੀ।
ਕਿਉਂ, ਉਹਨੂੰ ਕਾਹਦੀ ਗੱਲੋਂ?
ਤੇ ਲੈ, ਉਹ ਵਿਚਾਰੀ ਇੰਨਾ ਚਿਰ ਉਹਨੇ ਸਾਡੇ ਘਰ ਕੰਮ ਕੀਤਾ, ਪਤਾ ਕਿੰਨਾ ਚਿਰ ਲੱਗੀ ਰਹੀ ਲਗਾਤਾਰ। ਉਹ ਤੇ ਹੁਣ ਬਜ਼ੁਰਗ ਹੋ ਗਈ, ਉਹਦੇ ਕੋਲ ਕੰਮ ਨਹੀਂ ਹੁੰਦਾ, ਤਾਂ ਉਹਦੇ ਨੂੰਹ ਪੁੱਤਾਂ ਨੇ ਛਡਾਤਾ ਉਹਦੇ ਕੋਲ। ਤੇ ਪਰ ਫਿਰ ਵੀ ਉਹਦਾ ਮੈਂ ਮਾਨ ਤਾਨ ਰੱਖਣ ਲਈ ਨਾ ਉਹਨੂੰ ਦੇ ਕੇ ਆਉਣੀ ਦੀਵਾਲੀ।
ਇਹ ਵਿਚਾਰੀ ਬਿਮਾਰ ਬਮੂਰ ਰਹਿੰਦੀ ਆ, ਯਾਦ ਰਹਿ ਜਾਂਦੀਆਂ ਇਹੋ ਜਿਹੀਆਂ ਗੱਲਾਂ। ਕਦੀ ਕਹਿੰਦੇ ਨੇ ਨਾ, ਗਰੀਬ ਨੂੰ ਦਿੱਤਾ ਹੀ ਫਲਦਾ ਵਾ। ਰਿਸ਼ਤੇਦਾਰਾਂ ਨੂੰ ਕੀ ਆ, ਰਿਸ਼ਤੇਦਾਰਾਂ ਕੋਲ ਤੇ ਬਥੇਰਾ ਕੁਛ ਆ, ਉਹਨਾਂ ਨੇ ਤੇ ਆਪਣੇ ਘਰੋਂ ਵੀ ਬਥੇਰਾ ਕੁਛ ਲਿਆ ਕੇ ਦੀਵਾਲੀ ਤੇ ਦੀਵਾਲੀ ਮਨਾ ਲੈਣੀ। ਤੇ ਜਿਹੜੇ ਇਹੋ ਜਿਹੇ ਲੋਕ ਹੁੰਦੇ ਨਾ, ਉਹਨਾਂ ਨੂੰ ਸਾਡੇ ਵਰਗਿਆਂ ਤੇ ਉਮੀਦਾਂ ਹੁੰਦੀਆਂ ਨੇ ਕਿ ਇਹਨਾਂ ਘਰੋਂ ਕੁਛ ਮਿਲੂਗਾ ਤੇ ਅਸੀਂ ਵੀ ਆਪਣੇ ਘਰ ਆਪਣੇ ਬੱਚਿਆਂ ਨਾਲ ਦੀਵਾਲੀ ਵਧੀਆ ਤਰੀਕੇ ਨਾਲ ਮਨਾ ਸਕਾਂਗੇ। ਕਈ ਚੀਜ਼ਾਂ ਇਹਨਾਂ ਨੇ ਵੀ ਸੋਚੀਆਂ ਹੁੰਦੀਆਂ ਨੇ ਕਿ ਸਾਨੂੰ ਮਾਲਕਾਂ ਕੋਲੋਂ ਪੈਸੇ ਮਿਲਣਗੇ ਜਾਂ ਕੁਛ ਮਿਲੇਗਾ ਤੇ ਅਸੀਂ ਵੀ ਆਪਣੇ ਬੱਚਿਆਂ ਨੂੰ ਕੋਈ ਪਟਾਕੇ ਲਿਆ ਕੇ ਦੇਵਾਂਗੇ। ਘਰ 'ਚ ਕਿਤੇ ਦੀਵੇ ਬਾਲਣ ਜੋਗੇ ਵੀ ਨਹੀਂ ਕਈ ਵਾਰੀ ਕਈਆਂ ਕੋਲ ਪੈਸੇ ਹੁੰਦੇ। ਉਹਨਾਂ ਨੇ ਵੀ ਆਸ ਲਾਈ ਹੁੰਦੀ ਹੈ ਕਿ ਮਾਲਕਾਂ ਕੋਲ ਪੈਸੇ ਮਿਲਣਗੇ ਤੇ ਦੀਵੇ ਲਿਆਵਾਂਗੇ ਤੇ ਘਰ 'ਚ ਜਗਾਵਾਂਗੇ। ਤੇ ਤੂੰ ਏਦਾਂ ਦੀਆਂ ਗੱਲਾਂ ਕਰਨ ਡਈ ਆ। ਜੇ ਕਿਸੇ ਦਾ ਘਰ ਰੋਸ਼ਨ ਕਰੀਏ ਨਾ ਤੇ ਆਪਣਾ ਵੀ ਰਹਿੰਦਾ ਫਿਰ ਰੋਸ਼ਨ। ਮੈਂ ਜੋ ਕਹਿਣਾ ਸੀ ਕਹਿਤਾ, ਤੇ ਤੂੰ ਵੀ ਜੋ ਕਹਿਣਾ ਸੀ ਤੂੰ ਵੀ ਕਹਿਤਾ। ਤੂੰ ਮੇਰੀ ਸੁਣ ਲਈ, ਮੈਂ ਤੇਰੀ ਸੁਣ ਲਈ। ਤੇ ਤੂੰ ਜਾ ਕੇ ਨਾ ਹੁਣ ਵੇਖ ਕੁੜੀ ਕੀ ਕਰਨ ਡਈ ਆ ਤੇ ਆਪਣਾ ਕੰਮ ਕੁਮ ਵੇਖ ਕੋਈ। ਮੈਂ ਜੋ ਕਰਨਾ ਸੀ ਨਾ, ਮੈਂ ਉਹੀ ਕਰਨਾ ਵਾ। ਐਵੇਂ ਮੇਰੇ ਨਾਲ ਬਹੁਤਾ ਬਹਿਸਣ ਦੀ ਜ਼ਰੂਰਤ ਨਹੀਂ।
ਚਲੋ ਠੀਕ ਹੈ, ਨਹੀਂ ਕਿਸੇ ਦੀ ਮੰਨੀ ਤੇ ਫਿਰ ਕਰੋ ਆਪਣੀ।
ਪਤਾ ਨਹੀਂ ਕਿੱਦਾਂ ਦੀ ਮੱਤ ਅੱਜ ਕੱਲ ਬੱਚਿਆਂ ਦੀ, ਚਾਰ ਅੱਖਰ ਪੜ੍ਹ ਕੇ ਜਾਂਦੇ ਆ, ਦੂਜੇ ਨੂੰ ਤਾਂ ਕੁਝ ਸਮਝਦੇ ਹੀ ਨਹੀਂ ਆ। ਦੱਸ, ਕੰਮ ਵੀ ਕੋਈ ਵੱਡਾ ਛੋਟਾ ਹੁੰਦਾ? ਜੇ ਕੰਮ ਵਾਲੀ ਆ ਤੇ ਇਹਦਾ ਮਤਲਬ ਇਹ ਥੋੜਾ ਵਾ ਕਿ ਉਹਨੇ ਹੁਣ ਦੀਵਾਲੀ ਨਹੀਂ ਮਨਾਉਣੀ ਆਪਣੇ ਘਰ। ਉਹਨੂੰ ਵੀ ਤਾਂ ਸਾਡੇ ਤੋਂ ਹੀ ਆਸ ਆ। ਚੱਲ ਜਦੋਂ 2100 ਰੁਪਇਆ ਮੈਂ ਉਹਨੂੰ ਦਊਂਗੀ ਤੇ ਉਹ ਵੀ ਕੋਈ ਨਵਾਂ ਸੂਟ ਸਵਾ ਕੇ ਦੀਵਾਲੀ ਵਾਲੇ ਦਿਨ ਪਾ ਲੂਗੀ, ਕੋਈ ਘਰ 'ਚ ਖਾਣ ਨੂੰ ਮਿੱਠਾ ਲੈ ਆਊਗੀ, ਉਹ ਵੀ ਦੀਵਾਲੀ ਸੋਹਣੇ ਤਰੀਕੇ ਨਾਲ ਮਨਾ ਲੂਗੀ। ਇਹ ਤੇ ਐਵੇਂ ਕਮਲੀ ਹੋਈ ਆ। ਸਿਮਰਤ, ਕੀ ਕਰਨ ਡਈ ਆ?
ਕੁਛ ਨਹੀਂ, ਭਾਂਡੇ ਸਾਫ਼ ਕਰਦਾ ਮੈਂ।
ਭਾਂਡੇ ਤੂੰ ਬਾਅਦ ਸਾਫ਼ ਕਰੀਂ, ਪਹਿਲੇ ਮੇਰੀ ਗੱਲ ਸੁਣ।
ਹਾਂਜੀ।
ਵੇਖ, ਤੈਨੂੰ ਹਰਪ੍ਰੀਤ ਇੰਨਾ ਕੁਛ ਬੋਲ ਕੇ ਗਈ ਨਾ, ਉਹਦੀਆਂ ਗੱਲਾਂ ਦਾ ਨਾ ਗੁੱਸਾ ਨਾ ਕਰੀਂ। ਉਹ ਤੈਨੂੰ ਸੁਭਾਅ ਦਾ ਤੇ ਪਤਾ ਹੀ ਆ, ਮੈਨੂੰ ਪਤਾ ਵਾ ਤੂੰ ਬਹੁਤ ਕੰਮ ਕਰਦੀ ਆ ਤੇ ਮੈਂ ਤੈਨੂੰ ਦੀਵਾਲੀ ਤੇ ਖੁਸ਼ ਵੀ ਕਰੂੰਗੀ। ਤੇਰੇ ਕਰਕੇ ਹੀ ਤੇ ਸਾਡਾ ਘਰ ਚਮਕਦਾ ਰਹਿੰਦਾ, ਨਹੀਂ ਤੇ ਸਾਡੇ ਵਰਗਿਆਂ ਕੋਲ ਤੇ ਹੱਡਾਂ 'ਚ ਪਾਣੀ ਪਿਆ, ਕੰਮ ਹੁੰਦਾ ਹੀ ਨਹੀਂ ਆ।
ਗੱਲ ਦੱਸਾਂ ਕੀ ਆ, ਉਹ ਨਾ ਇਨਸਾਨ ਨੂੰ ਇਨਸਾਨ ਨਹੀਂ ਸਮਝਦੇ। ਉਹਨਾਂ ਨੂੰ ਏਦਾਂ ਲੱਗਦਾ ਕਿ ਜੇ ਅਸੀਂ ਕੰਮ ਕਰਦੇ ਨਾ ਤੇ ਇਨਸਾਨ ਨਹੀਂ ਹੈਗੇ, ਬਸ ਉਹ ਜੇ ਪੈਸੇ ਦਿੰਦੇ ਆ ਤੇ ਉਹਨਾਂ ਨੇ ਸਾਨੂੰ ਖਰੀਦ ਹੀ ਲਿਆ ਵਾ। ਬੰਦਾ ਇਹਨਾਂ ਨੂੰ ਪੁੱਛੇ ਕਿ ਕੋਈ 2000 3000 ਦੇਣਾ ਬੰਦਾ ਖਰੀਦਿਆ ਜਾਂਦਾ ਵਾ? ਮੰਨ ਲਓ ਹੁਣ ਮੈਂ ਤੁਹਾਡੇ ਇੱਥੇ ਨਾ ਕੰਮ ਕਰਦੀ ਨਹੀਂ, ਮੈਂ ਕਿਤੇ ਵੀ ਬਾਹਰ ਕਰਦੀ ਹੁੰਦੀ, ਤੇ ਕੀ ਗੱਲ ਉਹ ਮੇਰੀ ਮਿਹਨਤ ਦਾ ਮੈਨੂੰ ਮੁੱਲ ਨਾ ਮੋੜਦੇ? ਕੋਈ ਨਾ ਕੋਈ ਤੇ ਮੈਨੂੰ ਦੇਂਦੇ ਹੀ। ਉਹਨਾਂ ਨੂੰ ਏਦਾਂ ਲੱਗਦਾ ਵਾ ਕਿ ਬਸ ਅਸੀਂ ਨਾ ਬਸ ਆਉਂਦੀਆਂ ਵਾ, ਸਫਾਈ ਕਰਦੀਆਂ ਤੇ ਤੁਰ ਪੈਂਦੀਆਂ, ਅਗਲੇ ਬੰਦੇ ਵੱਲ ਨਹੀਂ ਵੇਖਦੀਆਂ। ਅਸੀਂ ਕਿਤੇ ਇੱਕ ਘਰ ਤੋਂ ਥੋੜੀ ਵੇਖਣਾ ਹੁੰਦਾ, ਸਾਨੂੰ ਵੀ ਪਤਾ ਵਾ ਕਿ ਅਸੀਂ ਆਪਣਾ ਟੱਬਰ ਪਾਲਣਾ ਵਾ, ਸਾਨੂੰ ਪੈਸੇ ਧੇਲੇ ਦੀ ਲੋੜ ਹੁੰਦੀ ਆ। ਆ ਦੀਵਾਲੀ ਦਾ ਸੁਣਾਤਾ ਕਿ ਕੀ ਗੱਲ ਆ ਕਿ ਦੀਵਾਲੀ ਜੇ ਤੈਨੂੰ ਦੇਣੀ ਆ ਤੇ ਤੂੰ ਘਰ ਦੀ ਆਹ ਨਹੀਂ ਕੀਤਾ, ਤੂੰ ਘਰ ਦਾ ਉਹ ਨਹੀਂ ਕੀਤਾ। ਬੰਦਾ ਇਹਨਾਂ ਨੂੰ ਪੁੱਛੇ ਕਿ ਵੇਖੋ, ਸਾਨੂੰ ਵੀ ਤੁਹਾਡੇ ਤੋਂ ਆਸ ਰਹਿੰਦੀ ਆ, ਜਿੱਦਾਂ ਤੁਹਾਨੂੰ ਆਸ ਰਹਿੰਦੀ ਆ। ਜੇ ਤੁਸੀਂ ਚਾਹੁੰਦੇ ਜੇ ਕਿ ਸਾਡਾ ਘਰ ਸਾਫ਼ ਸੁਥਰਾ ਸਾਨੂੰ ਚਾਹੀਦਾ, ਘਰ ਦਾ ਇੱਕ ਇੱਕ ਕੋਨਾ ਸਾਨੂੰ ਸਾਫ਼ ਚਾਹੀਦਾ, ਤੇ ਸਾਨੂੰ ਵੀ ਤਾਂ ਤੁਹਾਡੇ ਤੋਂ ਹੀ ਉਮੀਦ ਆ। ਦੀਵਾਲੀ ਦਾ ਕਿੰਨਾ ਖੁਸ਼ੀਆਂ ਵਾਲਾ ਤਿਉਹਾਰ ਹੁੰਦਾ, ਉਸ ਦਿਨ ਹੀ ਕਹਿ ਦੇਣਾ ਕਿ ਨਹੀਂ ਜੀ, ਦੀਵਾਲੀ ਤੂੰ ਕਿਸੇ ਹੋਰ ਘਰੋਂ ਲੈਣੀ। ਜੇ ਕੰਮ ਤੁਹਾਡੇ ਘਰੋਂ ਕਰਦੀ ਆ ਤੇ ਤੁਹਾਡੇ ਤੇ ਮੈਨੂੰ ਹੋਊਗੀ ਆਸ ਕਿ ਤੁਸੀਂ ਮੈਨੂੰ ਕੁਝ ਦੇਣਾ।
ਚੱਲ ਧੀਏ, ਤੂੰ ਐਵੇਂ ਗੁੱਸਾ ਨਾ ਕਰ ਉਹਦੀ ਗੱਲ ਦਾ। ਮੈਂ ਤਾਂ ਨਹੀਂ ਤੈਨੂੰ ਕਦੀ ਕੁਛ ਕਿਹਾ। ਮੈਂ ਤਾਂ ਤੇਰੇ ਵਾਸਤੇ ਬਹੁਤ ਕੁਝ ਸੋਚਦੀ ਨਾ ਤੇ ਤੈਨੂੰ ਪਿਆਰ ਨਾਲ ਵੀ ਰੱਖਦੀ ਆ। ਉਹਨੂੰ ਵੀ ਮੈਂ ਸਮਝਾਇਆ ਓਦਾਂ, ਕੋਈ ਗੱਲ ਨਹੀਂ, ਸਮਝ ਜੂਗੀ। ਤੂੰ ਨਾ ਆਪਣਾ ਕੰਮ ਕਰ ਮਨ ਨਾਲ ਤੇ ਐਵੇਂ ਉਹਦੀਆਂ ਗੱਲਾਂ ਦਾ ਨਾ ਗੁੱਸਾ ਕਰਿਆ ਕਰ। ਉਹਨੂੰ ਕਹਿ ਦਿਆ ਕਰ, ਕੋਈ ਗੱਲ ਨਹੀਂ, ਮੈਂ ਕਰ ਲੂੰ ਜਿੱਦਾਂ ਤੁਸੀਂ ਕਹੋਗੇ। ਤੇ ਬਾਕੀ ਤੂੰ ਕਰਿਆ ਆਪਣੀ ਮਰਜ਼ੀ ਨਾਲ ਕੰਮ ਕਰ। ਮੈਨੂੰ ਪਤਾ ਤੂੰ ਸਾਰਾ ਕੰਮ ਕਰ ਲੈਨੀ ਆ, ਤਰੀਕੇ ਨਾਲ ਕਰਦੀ ਆ।
ਗੱਲ ਨਾ ਦੀਦੀ ਗੁੱਸੇ ਦੀ ਨਹੀਂ ਹੁੰਦੀ। ਠੀਕ ਆ, ਚਲੋ ਉਹਨਾਂ ਨੇ ਕਹਿ ਦਿੱਤਾ, ਮੈਨੂੰ ਆਇਆ ਵੀ ਗੁੱਸਾ ਇੱਕ ਟਾਈਮ ਨੂੰ। ਵੇਖੋ, ਤੁਸੀਂ ਹੈਗੇ ਜੇ ਮਾਲਕ, ਅਸੀਂ ਤਾਂ ਇੱਕ ਸਭ ਤੁਹਾਡੇ ਨੌਕਰ ਮੰਨੇ ਜਾਂਦੇ ਆ। ਜਿੱਦਾਂ ਤੁਸੀਂ ਕਹਤਾ, ਅਸੀਂ ਤੇ ਉਦਾਂ ਕਰਨਾ ਹੀ ਆ। ਪਰ ਫਿਰ ਵੀ ਨਾ ਥੋੜੀ ਬਹੁਤੀ ਇੱਜ਼ਤ ਹੋਵੇ, ਕੋਈ ਵੀ ਕੰਮ ਜਿਹੜਾ ਨਾ ਇੱਜ਼ਤ ਨਾਲ ਸਭ ਕੁਝ ਹੋ ਜਾਂਦਾ ਵਾ। ਜੇ ਤੁਸੀਂ ਪਿਆਰ ਨਾਲ ਕਹੋਗੇ ਨਾ, ਮੈਂ ਸਾਰਾ ਤੁਹਾਡਾ ਘਰ ਦਾ ਕੰਮ ਕਰਕੇ ਜਾਊਂਗੀ। ਇਹੋ ਗੱਲ ਜੇ ਤੁਸੀਂ ਰੋਬ ਨਾਲ ਗੁੱਸੇ ਨਾਲ ਕਹਿ ਕੇ ਜਾਓਗੇ ਨਾ, ਜਿਹੜਾ ਮੈਂ ਕੀਤਾ ਵੀ ਹੋਊਗਾ ਨਾ, ਉਹ ਵੀ ਮੇਰੇ ਨਾ ਕੀਤੇ ਬਰਾਬਰ ਹੋਊਗਾ।
ਵੇਖ ਪੁੱਤ, ਕੋਈ ਇੱਥੇ ਨੌਕਰ ਨਹੀਂ ਹੁੰਦਾ ਤੇ ਕੋਈ ਮਾਲਕ ਨਹੀਂ ਹੁੰਦਾ। ਮਾਲਕ ਸਿਰਫ ਇੱਕੋ ਹੀ ਆ, ਪਰਮਾਤਮਾ, ਜਿਹਦੇ ਸਾਰੇ ਹੀ ਨੌਕਰ ਆ। ਅਸੀਂ ਵੀ ਸਾਰੇ ਇੱਥੇ ਨੌਕਰੀ ਕਰਨ ਡਏ ਆ। ਜਿਹੜਾ ਆ ਅਸੀਂ ਇੱਥੇ ਬੈਠੇ ਆ ਨਾ ਇਸ ਘਰ ਦੇ ਵਿੱਚ, ਇਹ ਵੀ ਇੱਕ ਨੌਕਰੀ ਆ। ਸਾਡੀ ਨੌਕਰੀ ਇਹੋ ਜਿਹੀ ਲੱਗੀ ਆ ਕਿ ਅਸੀਂ ਬਹਿ ਕੇ ਕੰਮ ਕਰਾਉਣਾ ਤੇ ਤੁਹਾਡੀ ਲੱਗੀ ਆ ਕੰਮ ਕਰਨ ਦੀ। ਇਸ ਕਰਕੇ ਨਾ ਕਿਸੇ ਨੂੰ ਵੱਡਾ ਛੋਟਾ ਨਹੀਂ ਕਹੀਦਾ। ਤੇ ਬਾਕੀ ਮੈਂ ਤੇ ਤੈਨੂੰ ਪਤਾ ਹੀ ਆ, ਤੈਨੂੰ ਕਦੀ ਨੌਕਰਾਂ ਵਾਲਾ ਵਿਹਾਰ ਕੀਤਾ ਹੀ ਨਹੀਂ। ਮੈਂ ਤਾਂ ਤੈਨੂੰ ਆਪਣੀ ਧੀਆਂ ਵਾਂਗਰ ਹੀ ਸਮਝਦੀ ਹਾਂ। ਤੇ ਦੀਵਾਲੀ ਦੀ ਰਹੀ ਗੱਲ, ਦੀਵਾਲੀ ਤੇਰੇ ਲਈ ਮੈਂ ਬਹੁਤ ਸੋਹਣੀ ਲਿਆ ਕੇ ਰੱਖੀ, ਬੜਾ ਵਧੀਆ ਗਿਫਟ ਲਿਆ ਕੇ ਰੱਖਿਆ। ਮੈਨੂੰ ਪਤਾ ਤੈਨੂੰ ਜਿਹੜੀ ਚੀਜ਼ ਦੀ ਲੋੜ ਹੈ ਨਾ, ਮੈਂ ਉਹੀ ਲਿਆ ਕੇ ਰੱਖੀ ਹੈ। ਤੇ ਤੂੰ ਇਸ ਤਰ੍ਹਾਂ ਕਰ, ਆ ਕੰਮ ਖਤਮ ਕਰ ਤੇ ਅੰਦਰ ਆ ਜਾ, ਆਪਣੀ ਦੀਵਾਲੀ ਲੈ ਜੀਂ ਜਾਣ ਲੱਗਿਆ।
ਗੱਲ ਦੀਵਾਲੀ ਦੀ ਨਹੀਂ ਹੁੰਦੀ ਦੀਦੀ, ਮੈਨੂੰ ਤੁਸੀਂ ਨਾ ਰੋਜ਼ ਹੀ ਪਿਆਰ ਨਾਲ ਬੋਲ ਲੈਂਦੇ ਜੇ ਨਾ, ਮੇਰੇ ਲਈ ਉਹ ਦੀਵਾਲੀ ਆ। ਬਸ ਦੀਦੀ ਨੂੰ ਥੋੜਾ ਜਿਹਾ ਸਮਝਾ ਕੇ ਰੱਖੋ।
ਚੱਲ ਕੋਈ ਨੀ, ਮੈਂ ਸਮਝਾਉਂਗੀ, ਠੀਕ ਹੈ? ਤੂੰ ਕਰ ਲੈ ਆਪਣਾ ਕੰਮ, ਫਿਰ ਅੰਦਰ ਆ ਜੀਂ ਮੇਰੇ ਕੋਲ, ਠੀਕ ਹੈ? ਆ ਧੋ ਲਾ ਭਾਂਡੇ।
ਤੇਰੀ ਦਾਦੀ ਵੀ ਨਾ ਵੈਸੀ ਕਰਨੀ ਆਪਣੀ ਆ ਤੇ ਫੇਰ ਕੋਲ ਬਿਠਾ ਕੇ ਨਾ ਸਲਾਹਾਂ ਲੈਂਦੀ ਹੈ ਕੰਮ ਵਾਲੀ। ਮੈਮ, ਤੁਸੀਂ?
ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ, welcome welcome, ਬੈਠੋ।
ਹਾਈ। ਦਰਵਾਜ਼ੇ ਖੁੱਲੇ ਸੀ। ਮੈਂ ਕਿਹਾ ਚੱਲ ਮੈਂ ਫਿਰ ਵੀ ਖੜਕਾ ਕੇ ਹੀ ਆਵਾਂ। ਇਹ ਫੜੋ ਪਹਿਲਾਂ, happy Diwali.
Thank you so much, ma'am.
ਔਰ ਇਹ ਤੁਹਾਡਾ ਸਪੈਸ਼ਲ ਸ਼ਗਨ ਹੁੰਦਾ ਵੈ, ਬੇਟੀ ਦਾ ਖਿਲੌਣਾ ਹੈ, ਤੁਹਾਡੇ ਲਈ ਗਿਫਟ ਸੂਟ ਹੈ ਨਾ, ਇਹ ਮੇਰੇ ਲਈ। ਤੁਸੀਂ ਖਾਸ ਹੈਗੇ ਹੋ, ਤੇ ਜਿਹੜੇ ਖਾਸ ਬੰਦੇ ਹੋਣ ਨਾ, ਉਹਨਾਂ ਨੂੰ ਖਾਸ ਦੀਵਾਲੀ ਦੇਣੀ ਪੈਂਦੀ ਹੈ।
ਮੈਮ, ਸੱਚੀ thank you so much. ਮੈਨੂੰ ਅੱਜ ਤੱਕ ਇਹ ਨਹੀਂ ਸਮਝ ਲੱਗੀ, ਤੁਸੀਂ ਹਮੇਸ਼ਾ ਦੇਖ ਲਓ ਸਾਰੇ ਸਟਾਫ ਨੂੰ ਸਾਰੇ ਆਫਿਸ 'ਚ ਦੇ ਦਿੰਦੇ ਜੇ ਤੇ ਮੈਨੂੰ ਆ ਕੇ ਘਰੇ ਆ ਕੇ ਦੀਵਾਲੀ ਦੇ ਕੇ ਜਾਂਦੇ ਜੇ।
ਐਕਚੁਅਲੀ ਦੇਖ ਨਾ, ਇਹ ਤੇਰਾ ਮੇਰਾ ਇੱਕ ਆਪਣਾ ਪਰਸਨਲੀ ਕੰਮ ਹੋ ਜਾਂਦਾ ਹੈ। ਸਕੂਲ 'ਚ ਤਾਂ ਚਲੋ ਅਸੀਂ ਦੋਨੋਂ ਟੀਚਰ ਹੈਗੀਆਂ ਨੇ, ਲੇਕਿਨ ਕੋਚਿੰਗ ਸੈਂਟਰ ਮੈਂ ਬਣਾਇਆ ਵਾ, ਪਰ ਤੂੰ ਮੇਰੇ ਨਾਲ ਪਾਰਟਨਰ ਹੈਗੀ ਉਹਦੇ 'ਚ। ਤੇ ਜੇ ਮੇਰੇ ਨਾਲ ਕੰਮ ਕਰੇਂਗੀ ਤੇ ਮੇਰਾ ਫਰਜ਼ ਬਣਦਾ ਹੈ ਮੈਂ ਤੈਨੂੰ ਦੀਵਾਲੀ ਦੇਵਾਂ।
ਤੁਸੀਂ ਬੈਠੋ ਮੈਮ, ਮੈਂ ਪਾਣੀ ਲੈ ਕੇ ਆਈ ਤੁਹਾਡੇ ਵਾਸਤੇ।
ਨਹੀਂ ਨਹੀਂ, ਪਲੀਜ਼ ਹਰਪ੍ਰੀਤ, ਅੱਜ ਨਾ ਮੇਰੀ ਥੋੜੀ ਤਬੀਅਤ ਨਹੀਂ ਠੀਕ ਹੈਗੀ।
ਹਾਂ, ਠੀਕ ਲੱਗ ਵੀ ਨਹੀਂ ਰਹੇ ਤੁਸੀਂ।
ਹਾਂ, ਐਕਚੁਅਲੀ ਡਰਾਈਵਰ ਵੀ ਬਾਹਰ ਹੈਗਾ ਵੈ।
ਅੱਛਾ।
ਮੈਨੂੰ ਹੈਗਾ ਸੀ ਕਿ ਸਭ ਤੋਂ ਪਹਿਲਾਂ ਤੈਨੂੰ ਦੀਵਾਲੀ ਦੇਵਾਂ, ਫੇਰ ਹੀ ਮੈਂ ਬਾਕੀਆਂ ਨਾਲ ਸ਼ੁਰੂ ਕਰਾਂ। ਸੀ ਕਿ ਸਭ ਤੋਂ ਪਹਿਲਾਂ ਤੈਨੂੰ ਦੀਵਾਲੀ ਦੇਵਾਂ, ਸ਼ੁਰੂ ਇੱਧਰੋਂ ਹੋਏਗੀ, ਫੇਰ ਹੀ ਮੈਂ ਕਿਸੇ ਨੂੰ ਦੇਵਾਂਗੀ। ਸੋ ਮੇਰੇ ਲਈ ਸਪੈਸ਼ਲ ਹੈ, ਸਪੈਸ਼ਲ ਹੀ ਸਪੈਸ਼ਲ ਕਰਨਾ ਪੈਂਦਾ ਹੈ।
ਚਲੋ।
ਸੌਰੀ, ਚਾਹ ਤਾਂ ਅਸੀਂ ਪੀਂਦੇ ਰਹਿੰਦੇ ਹਾਂ, ਲੇਕਿਨ ਮੈਂ ਸਪੈਸ਼ਲ ਕਿਸੇ ਦਿਨ ਆਵਾਂਗੀ ਟਾਈਮ ਕੱਢ ਕੇ।
ਪੱਕਾ ਨਾ?
ਬਿਲਕੁਲ ਬਿਲਕੁਲ, ਤੁਹਾਡੀ ਮੰਮੀ ਨਾਲ ਵੀ ਬੈਠ ਕੇ ਜਾਵਾਂਗੀ, ਠੀਕ ਹੈ?
ਮੰਮਾ ਬਾਹਰ ਹੀ ਹੋਣੇ ਆ।
ਕੋਈ ਗੱਲ ਨਹੀਂ, ਸ਼ਾਇਦ ਇੱਧਰ ਉੱਧਰ ਆਸ-ਪਾਸ ਕਿਤੇ ਗਏ ਹੋਣਗੇ।
ਹਾਂ, ਉਹ ਨਾ ਕੰਮ ਵਾਲੀ ਕੋਲੋਂ ਕੰਮ ਕਰਵਾ ਰਹੇ ਨੇ ਤੇ ਹਾਂਜੀ।
ਓਕੇ ਓਕੇ, Very good. ਕੰਮ ਵਾਲੀ ਨੇ ਵੈਸੇ ਮੈਂ ਵੇਖਦੀ ਵੀ ਘਰ ਚਮ ਚਮ ਕਰਨ ਦਿਆ ਵੈ।
ਹਾਂ, ਦੀਵਾਲੀ ਹੈ ਨਾ।
ਅੱਜ ਕੱਲ ਏਦਾਂ ਦੀਆਂ ਮੇਡ ਕਿੱਥੇ ਲੱਭਦੀਆਂ ਨੇ ਜੋ ਆਪਣਾ ਘਰ ਸਮਝ ਕੇ ਕੰਮ ਕਰਨ। ਮੈਂ ਤੇ ਦੇਖਦੀ ਵੀ ਸ਼ਾਇਦ ਤੁਸੀਂ ਪੇਂਟ ਪੂੰਟ ਕਰਾਏ ਨੇ।
ਨਹੀਂ ਨਹੀਂ।
ਬਹੁਤ ਹੀ ਫਰੈਗਨੈਂਸ ਆਉਂਦੀ, ਪਰਦੇ ਵੀ ਲੱਗਦਾ ਫਰੈਸ਼ ਉਹਨੇ ਚੰਗੀ ਤਰ੍ਹਾਂ ਧੋ ਕੇ ਲਗਾਏ ਨੇ।
ਹਾਂਜੀ ਹਾਂਜੀ, ਕਰਵਾਉਣਾ ਪੈਂਦਾ ਕੰਮ, ਕਿੱਥੇ ਆਪ ਕਰਦੀਆਂ ਨੇ।
ਨਹੀਂ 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 ਹਰਪ੍ਰੀਤ, ਇੱਕ ਗੱਲ ਹੈਗੀ ਜੇ, ਮੇਡ ਕੋਲੋਂ ਤੁਸੀਂ ਨਾ ਕੰਮ ਜ਼ਬਰਦਸਤੀ ਨਹੀਂ ਕਰਾ ਪਾਓਗੇ। ਉਹਨਾਂ ਕੋਲ 36 ਘਰ ਹੈਗੇ ਨੇ, ਕਿਤੇ ਵੀ ਲੱਗ ਜਾਣਗੀਆਂ। ਪਰ ਉਹਨਾਂ ਨਾਲ ਅਗਰ ਤੁਸੀਂ ਆਪਣੀ ਫੈਮਿਲੀ ਤਰ੍ਹਾਂ ਟਰੀਟ ਕਰੋਗੇ ਨਾ ਪਿਆਰ ਨਾਲ, ਤਾਂ ਹੱਸ ਕੇ ਕੰਮ ਕਰਨਗੇ, ਤਾਂ ਆਪਣਾ ਘਰ ਸਮਝ ਕੇ ਕਰਨਗੀਆਂ। ਸੋ ਮੈਂ ਤੇ ਇਹ ਕਵਾਂਗੀ, ਸਭ ਤੋਂ ਵਧੀਆ ਜਿਹੜੀ ਦੀਵਾਲੀ ਹੋਏਗੀ ਨਾ ਦੇਣ ਵਾਸਤੇ ਗਿਫਟ 'ਚ, ਉਹਨੂੰ ਜ਼ਰੂਰ ਦੇਣਾ, ਅੱਗੋਂ ਲਈ ਜ਼ਿਆਦਾ ਰਹੇਗੀ ਨਾਲ, ਠੀਕ ਹੈ? ਸੋ ਮੈਂ ਚਲਦੀ ਹਾਂ, ਓਕੇ ਬਾਏ।
ਠੀਕ ਹੈ ਜੀ, ਹਾਂਜੀ ਮੈਮ।
Bye baby.
ਨਹੀਂ ਨਹੀਂ, ਮੈਂ ਜ਼ਿਆਦਾ ਹੀ ਸੋਚਦੀ ਪਈ ਹਾਂ। ਮੈਡਮ ਕੀ ਕਹਿ ਕੇ ਗਏ ਆ? ਕੰਮ ਵਾਲੀ ਨੂੰ ਆਪਣਾ ਸਮਝੋ, 36 ਘਰ, ਦੀਵਾਲੀ ਵੱਧ ਚੜ ਕੇ ਦਿਓ।
ਕੀ ਹੋ ਗਿਆ ਤੈਨੂੰ? ਕੀ ਬੋਲੀ ਜੰਨੀ ਕੱਲੀ?
ਆ ਕੁਛ ਨਹੀਂ ਹੈ, ਮੈਮ ਆਏ ਸੀ, ਮਿਲੇ ਨਹੀਂ ਤੁਹਾਨੂੰ?
ਨਹੀਂ, ਮੈਨੂੰ ਤਾਂ ਕੋਈ ਨਹੀਂ ਮਿਲਿਆ।
ਆ ਦੀਵਾਲੀ ਦੇ ਗਏ ਨੇ, ਇਹਦੇ ਲਈ ਟੋਏ ਤੇ ਇਹ ਕੁਛ ਕੈਸ਼, ਤੇ ਵੇਖ ਲਓ ਘਰ ਆ ਕੇ ਦੇ ਕੇ ਗਏ ਨੇ, ਕਿੰਨਾ ਪਿਆਰ ਕਰਦੇ ਨੇ ਮੈਨੂੰ, ਹੈ ਨਾ?
ਅੱਛਾ। ਟੋਏ ਤਾਂ ਬਹੁਤ ਸੋਹਣਾ ਦੇ ਕੇ ਗਏ ਨੇ।
ਤੇ
ਇਹ ਮੰਗਦੀ ਵੀ ਹੁੰਦੀ ਹੈ ਇਹ ਵਾਲਾ, ਹਨਾ?
ਹਾਂ, ਇਹ ਕੀ ਐਡਰੈਸ ਲੱਗਦੀ ਮੈਨੂੰ।
ਹਾਂ, ਸੋਹਣਾ ਵਾ।
ਹਾਂ, ਤੇ ਦੇ ਇਹ ਲਓ ਮੰਮਾ, ਰੱਖ ਲਓ, ਮੈਂ ਬਾਅਦ ਚ ਲੈ ਲੂੰਗੀ, ਕੋਈ ਨਹੀਂ।
ਨਹੀਂ ਰੱਖਣੇ ਤੇ ਮੈਂ ਚੱਲ ਨਹੀਂ ਆ, ਤੇ ਇੰਨੇ ਪੈਸੇ ਦੇ ਕੇ ਕੀ ਗੱਲ?
ਉਹਨਾਂ ਦੀ ਖੁਸ਼ੀ ਮੰਮਾ, ਮੈਂ ਕਾਫੀ ਟਾਈਮ ਤੋਂ ਤਾਂ ਉਹਨਾਂ ਨਾਲ ਕੰਮ ਕਰਦੀ ਪਈ ਆ, ਤੁਹਾਨੂੰ ਪਤਾ ਹੁਣ।
ਚੱਲ ਇਹ ਤੇਰੇ ਆ, ਤੂੰ ਰੱਖ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਲਈ। ਤੇ ਇਹ ਗੱਲ ਤੈਨੂੰ ਸਮਝ ਆ ਗਈ ਨਾ ਹੁਣ ਕਿ ਉਹ ਆਪਣੀ ਖੁਸ਼ੀ ਨਾਲ ਦੇ ਕੇ ਗਏ? ਤੈਨੂੰ ਵੀ ਖੁਸ਼ੀ ਹੋਈ ਨਾ ਲੈ ਕੇ? ਤੂੰ ਵੀ ਤਾਂ ਉੱਥੇ ਜੌਬ ਹੀ ਕਰਨ ਜਾਨੀ ਨਾ।
ਫੇਰ
ਤੂੰ ਥੋੜੀ ਚੰਗੀ ਜਗ੍ਹਾ ਤੇ ਜਾਨੀ ਆ, ਪੜ੍ਹੀ ਲਿਖੀ ਆ, ਤੇ ਤੇਰੇ ਕੰਮ ਨੂੰ ਕਿਹਾ ਜਾਂਦਾ ਜੋਬ, ਹਨਾ? ਉਹਨੂੰ ਤੂੰ ਕਹਿੰਦੀ ਰਹਿੰਦੀ ਕੰਮ ਵਾਲੀ, ਕੰਮ ਵਾਲੀ। ਉਹ ਵੀ ਉਹਦੀ ਜੋਬ ਆ, ਉਹ ਵੀ ਆਪਣੀ ਜੋਬ ਤੇ ਆਉਂਦੀ ਆ। ਉਹਨੂੰ ਵੀ ਸਾਡੇ ਤੋਂ ਹੀ ਆਸ ਆ ਤੇ ਸਾਡਾ ਹੀ ਫਰਜ਼ ਬਣਦਾ ਉਹਨੂੰ ਵੀ ਖੁਸ਼ ਕਰਨਾ, ਜਿਵੇਂ ਤੈਨੂੰ ਤੇਰੀ ਪ੍ਰਿੰਸੀਪਲ ਖੁਸ਼ ਕਰਕੇ ਗਈ। ਤੂੰ ਖੁਸ਼ ਹੋਈ ਹੈ ਨਾ? ਤੇ ਉਹਦੇ ਬਾਰੇ ਤੂੰ ਕੀ ਕਹਿੰਦੀ? ਹਾਂ, 500 ਰੁਪਇਆ ਮੱਥੇ ਮਾਰ ਦੋ। ਕੀ ਗੱਲ, 500 ਰੁਪਇਆ ਦੇਣਾ ਚਾਹੀਦਾ? ਦੱਸ ਹੁਣ ਮੈਨੂੰ।
ਇਹ ਮੰਮੀ, ਤੁਸੀਂ ਦੇਖੇ ਕਿੰਨੇ ਪੈਸੇ ਆ?
ਮੈਨੂੰ ਪਤਾ ਵਾ, 2100 ਰੁਪਇਆ ਵਾ ਇਹ।
ਤੇ ਚੰਗੀ ਤਰ੍ਹਾਂ ਨਹੀਂ ਗਿਣੇ ਮੰਮੀ, ਜ਼ਿਆਦਾ ਗਿਣੇ। ਤੇ ਇਹ ਦੀਵਾਲੀ ਨਾ ਜੋ ਤੁਸੀਂ ਦਿਓਗੇ ਨਾ ਉੱਪਰ ਇਹਨੂੰ ਇਹ ਕੈਸ਼ ਦੇ ਦੇਣਾ ਉਹਨੂੰ। ਤੇ
ਇਹ ਤੇਰੀ ਆ, ਤੇਰਾ ਹੱਕ ਹੈ ਤੇ ਤੂੰ ਰੱਖ। ਉਹਦੇ ਵਾਸਤੇ ਮੈਂ ਲਿਫਾਫਾ ਤਿਆਰ ਕੀਤਾ ਹੋਇਆ।
ਮੈਂ ਡਿਨਰ ਸੈੱਟ ਵੀ ਲੈ ਆਂਦਾ ਵਾ ਤੇ ਬੈੱਡ ਸ਼ੀਟ ਵੀ ਲੈ ਆਂਦੀ।
ਅੱਛਾ।
ਬਾਕੀ ਤੇਰੀ ਜੋ ਖੁਸ਼ੀ, ਤੂੰ ਆਪਣੀ ਖੁਸ਼ੀ ਤੇ ਨਾ ਉਹਨੂੰ ਜੋ ਮਰਜ਼ੀ ਦੇ ਦੀਂ, ਉਹ ਤੇਰੀ ਮਰਜ਼ੀ ਹੈ। ਜੇ ਕੋਈ ਸੂਟ ਸਾਟ ਲਿਆ ਕੇ ਦੇਣਾ ਹੋਊਗਾ ਸਰਦੀਆਂ ਵਾਲਾ ਤੇ ਲਿਆ ਦੀਂ।
ਹਾਂ, ਮੈਂ ਇਹੀ ਸੋਚਦੀ ਪਈ ਸੀ।
ਤੇ ਅੱਗੇ ਤੋਂ ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ ਕਿ ਕੋਈ ਵੱਡਾ ਛੋਟਾ ਨਹੀਂ ਹੁੰਦਾ, ਨਾ ਹੀ ਕੋਈ ਕੰਮ ਵੱਡਾ ਛੋਟਾ ਹੁੰਦਾ। ਇਹ ਸਾਰੀਆਂ ਨੌਕਰੀਆਂ ਹੀ ਹੁੰਦੀਆਂ ਨੇ, ਕੋਈ ਉੱਚੇ ਲੈਵਲ ਦੀ ਕਰਦਾ ਵਾ, ਕੋਈ ਛੋਟੇ ਲੈਵਲ ਦੀ ਕਰਦਾ ਵਾ।
ਸਹੀ ਗੱਲ, ਮੈਂ ਵੀ ਸਵੇਰ ਦੀ ਸੋਚਦੀ ਪਈ ਸੀ, ਮੈਨੂੰ ਹੁਣ ਦੀਵਾਲੀ ਮਿਲਣੀ ਆ ਅੱਜ, ਪਤਾ ਨਹੀਂ ਮੈਮ ਆਉਂਦੇ ਕਿ ਨਹੀਂ, ਹਰ ਵਾਰੀ ਆਉਂਦੇ ਨੇ ਤੇ ਏਦਾਂ ਉਹਨੂੰ ਵੀ ਹੈ ਨਾ ਸਾਡੇ ਤੋਂ।
ਓਦਾਂ ਉਹਨੂੰ ਵੀ ਆਸ ਆ, ਉਹ ਵੀ ਇਹੀ ਆਸ ਲੈ ਕੇ ਦਿਨ ਰਾਤ ਕੰਮ ਕਰਨ ਡਈ ਆ, 2-2 ਘੰਟੇ ਐਕਸਟਰਾ ਰੋਜ਼ ਲਾ ਕੇ ਜਾਣ ਡਈ ਆ। ਕਦੀ ਆਹ ਕਮਰੇ ਦੀ ਸਫਾਈ, ਕਦੀ ਉਹ ਕਮਰੇ ਦੀ ਸਫਾਈ, ਕਦੀ ਕੋਠਾ ਧੋ ਲਾ, ਕਦੀ ਕੁਛ, ਸਭ ਕੁਛ ਕਰਦੀ ਪਈ ਨਾ ਉਹ। ਇਸੇ ਆਸ ਨੇ ਕਰਦੀ ਪਈ ਆ ਕਿ ਮੈਨੂੰ ਵੀ ਦੀਵਾਲੀ ਬੋਨਸ ਮਿਲੇਗਾ।
ਕੋਈ ਨੀ ਮੰਮੀ, ਵਧੀਆ ਦੀਵਾਲੀ ਦੇਵਾਂਗੇ। ਤੇ ਤੁਸੀਂ ਜੋ ਉਹਨੂੰ ਦੇ ਦਿੱਤਾ ਨਾ ਕੈਸ਼ ਪਾ ਕੇ, ਮੈਂ ਆਪਣੀ ਹੋਰ ਤੁਹਾਨੂੰ ਦਿੰਨੀ ਆ, ਵਿੱਚ ਉਹਨੂੰ ਐਡ ਕਰ ਦੋ।
ਚੱਲ ਤੇਰੀ ਜੋ ਮਰਜ਼ੀ ਨਾ, ਤੂੰ ਆਪਣੀ ਮਰਜ਼ੀ ਨਾਲ ਆਪਣੇ ਹੱਥੀਂ ਦੇਈਂ ਉਹਨੂੰ।
ਤੇ
ਮੈਂ ਤੇ ਜੋ ਦੇਣਾ ਸੀ ਨਾ, ਮੈਂ ਤੇ ਕਰਤਾ।
ਹੁਣ ਆਪਣੀ ਗਲਤੀ ਤੇ ਮੰਮੀ ਸੁਧਾਰਨੀ ਆ ਨਾ ਮੈਂ ਤੇ ਉਹਦਾ ਹਨਾ।
ਚੱਲ ਕੋਈ ਨੀ। ਜਿਹੜਾ ਕਹਿੰਦੇ ਨਾ ਸਵੇਰ ਦਾ ਭੁੱਲਿਆ ਜੇ ਸ਼ਾਮਾਂ ਨੂੰ ਘਰ ਆ ਜੇ ਨਾ, ਤੇ ਉਹਨੂੰ ਭੁੱਲਿਆ ਨਹੀਂ ਕਹਿੰਦੇ। ਤੂੰ ਵੀ ਆਪਣੀ ਗਲਤੀ ਸੁਧਾਰ ਲਾ। ਉਹਨੂੰ ਜੋ ਤੇਰੀ ਇੱਛਾ ਨਾ, ਆਪਣੀ ਇੱਛਾ ਨਾਲ ਉਹਨੂੰ ਤੂੰ 100 ਰੁਪਇਆ ਵੀ ਦੇਂਗੀ ਨਾ, ਤੇ ਉਹਨੇ 100 ਰੁਪਏ ਦਾ ਵੀ ਵੇਖੀਂ ਤੈਨੂੰ 10 ਵਾਰੀ thank you ਕਹਿਣਾ ਵਾ, ਤੇ ਉਹਨੇ ਖੁਸ਼ ਹੋ ਜਾਣਾ।
ਠੀਕ ਹੈ ਮੰਮੀ, ਸੌਰੀ।
ਉਹਨੂੰ ਪੈਸੇ ਨਾ ਵੀ ਦੇਂਗੀ ਨਾ, ਉਹਨੂੰ ਪਿਆਰ ਨਾਲ ਗਲ ਨਾਲ ਲਾ ਕੇ ਨਾ, ਤੂੰ ਉਹਦੇ ਕੋਲ ਸੌਰੀ ਮੰਗ ਲੇਗੀ ਨਾ, ਉਹੀ ਉਹਦੇ ਵਾਸਤੇ ਬਹੁਤ ਹੋਣਾ। ਦੱਸੋ ਫਿਰ ਤੁਸੀਂ ਵੀ, ਕਿਹਦੇ ਕਿਹਦੇ ਘਰਾਂ 'ਚ ਇਸ ਤਰ੍ਹਾਂ ਹੁੰਦਾ ਵਾ? ਵੇਖੋ ਵੀ ਜਿਹੜੀਆਂ ਘਰਾਂ 'ਚ ਕੰਮ ਵਾਲੀਆਂ ਲੱਗੀਆਂ ਨਾ, ਉਹਨਾਂ ਕੋਲੋਂ ਆਪਾਂ ਕੰਮ ਤੇ ਆਪਾਂ ਬਹੁਤ ਸਾਰਾ ਲੈ ਲੈਂਦੇ ਆ ਕਿ ਇੱਥੋਂ ਵੀ ਸਫਾਈ ਕਰਦੇ, ਉੱਥੋਂ ਵੀ ਸਫਾਈ ਕਰਦੇ, ਤੇ ਦੀਵਾਲੀ ਦੇਣ ਲੱਗੇ ਕਿਤੇ ਨਾ ਕਿਤੇ ਆਪਾਂ ਨਾ ਰੁਕ ਜਾਂਦੇ ਆ ਕਿ ਨਹੀਂ, ਇੰਨੇ ਕੁ ਬਹੁਤ ਆ। ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ ਦਿਆ ਕਰੋ, ਇਸ ਤਰ੍ਹਾਂ ਨਾ ਕਰਿਆ ਕਰੋ।
ਸਹੀ ਕਹਿ ਰਹੇ ਨੇ। ਐਕਚੁਅਲੀ ਮੇਰੀ ਹੋ ਗਈ ਸੀ ਤਬੀਅਤ ਖਰਾਬ, ਸੋ ਵੀਡੀਓ ਅੱਜ ਇਹਨਾਂ ਨੇ ਬਣਾਈ, ਮੈਂ ਛੋਟਾ ਜਿਹਾ ਸੀਨ ਦਿੱਤਾ। ਸਤਿ ਸ਼੍ਰੀ ਅਕਾਲ ਜੀ, ਹੈਪੀ ਦੀਵਾਲੀ ਸਾਰਿਆਂ ਨੂੰ। ਛੋਟੀ ਜਿਹੀ ਇੱਕ ਵੀਡੀਓ ਹੋਈ ਸੀ ਕਿ ਕੁਝ ਘਰਾਂ 'ਚ ਮੇਡ ਨਾਲ ਬੜੀ ਹੀ ਬਦਤਮੀਜ਼ੀ ਕੀਤੀ ਜਾਂਦੀ ਹੈ। ਦੇਖੋ, ਦੀਵਾਲੀ ਦਾ ਤਿਉਹਾਰ ਤੇ ਖੁਸ਼ੀਆਂ ਦਾ, ਦੀਵਿਆਂ ਦਾ, ਆਤਿਸ਼ਬਾਜ਼ੀ ਨਾਲ ਚੱਲ ਕੇ ਹੁੰਦਾ ਵੈ, ਲੇਕਿਨ ਅਸਲੀ ਹੈਗਾ ਕਿ ਆਪਣੇ ਅੰਦਰ ਨੂੰ ਸਾਫ਼ ਕਰੋ, ਆਪਣੇ ਮਨ ਦੀ ਮੈਲ ਨੂੰ ਧੋਣਾ। ਤੁਸੀਂ ਇੱਕ ਸੋਚਦੇ ਹੋ ਕਿ ਕੰਮ ਵਾਲੀ ਆਂਦੀ ਹੈ, ਇੱਕ 2000 3000 ਰੁਪਏ ਪਿੱਛੇ ਤੁਹਾਡੇ ਘਰ ਦਾ ਇੱਕ 100 ਗਜ, 500 ਗਜ, 250 ਗਜ ਦੀ ਕੋਠੀ ਨੂੰ ਸਾਫ਼ ਕਰ ਦੇਵੇ, ਉਹ ਵੀ 2-2,500 ਰੁਪਏ ਪਿੱਛੇ? ਨਹੀਂ, ਉਹ ਵੀ ਇੱਕ ਨਾ ਪਰਿਵਾਰ ਦਾ ਹਿੱਸਾ ਬਣ ਕੇ ਆਂਦੀ ਹੈ, ਉਹਦੀ ਕਦਰ ਕਰੋ। ਔਰ ਤਿਉਹਾਰ ਤੇ ਜਿਹੜਾ ਤੁਸੀਂ ਗਿਫਟ ਦਿੰਦੇ ਹੋ ਨਾ, ਉਹਦਾ ਬੋਨਸ ਹੁੰਦਾ ਇੱਕ। ਕਿਉਂ ਦੀਦੀ?
ਸਹੀ ਗੱਲ ਹੈ। ਪੂਰਾ ਸਾਲ, ਪੂਰਾ ਸਾਲ ਉਡੀਕਦੀ ਉਹ ਇਸ ਦਿਨ ਨੂੰ।
ਉਹਦਾ ਹੱਕ ਹੈ। ਹਾਂ, ਇਸ ਦਿਨ ਨੂੰ ਖਾਸ ਤੌਰ ਤੇ ਉਡੀਕਦੀ ਹੈ, ਕਿਉਂਕਿ ਇਸ ਦਿਨ ਤੇ ਹੀ ਇੱਕ ਗਿਫਟ ਖਾਸ ਹੁੰਦਾ ਹੈ।
ਹਾਂ।
ਅੱਗੇ ਪਿੱਛੇ ਦੇਣ ਵਾਲੇ ਦਿੰਦੇ ਨੇ, ਲੇਕਿਨ ਇਹ ਦਿਨ ਨੂੰ ਖਾਸ ਮੰਨਿਆ ਗਿਆ ਹੈ। ਸੋ ਪਲੀਜ਼ ਕਿਰਪਾ ਕਰਕੇ ਜਿਹਨੇ ਤੁਹਾਡੇ ਘਰ ਦੇ ਕੋਨੇ-ਕੋਨੇ ਚੋਂ ਮੈਲ ਕੱਢੀ ਹੈ ਨਾ, ਉਹਦੇ ਲਈ ਆਪਣੇ ਦਿਲ ਚੋਂ ਮੈਲ ਕੱਢ ਦੋ ਕਿ ਇੱਕ ਕੰਮ ਵਾਲੀ ਹੈ। ਕੰਮ ਵਾਲੇ ਅਸੀਂ ਸਾਰੇ ਹੈਗੇ ਆ। ਕੋਈ ਕਿਤੇ ਜਾ ਕੇ ਕੰਮ ਕਰ ਰਿਹਾ, ਕੋਈ ਕਿਤੇ ਕਰ ਰਿਹਾ, ਕੋਈ ਕੁਰਸੀ ਤੇ ਬਹਿ ਕੇ ਝਿੜਕਾਂ ਖਾ ਰਿਹਾ, ਤੇ ਕੋਈ ਕਿਸੇ ਜਗ੍ਹਾ ਬਹਿ ਕੇ ਝਿੜਕਾਂ ਖਾਂਦੇ ਆ। ਸੋ ਕਿਸੇ ਨੂੰ ਉੱਚਾ ਨੀਵਾਂ ਨਾ ਮੰਨੋ। ਸਾਰੇ ਕੰਮਾਂ ਕਾਰਾਂ ਵਾਲੇ, ਸਾਰੇ ਹੀ ਨੌਕਰ ਆ ਔਰ ਸਾਰੇ ਹੀ ਤਨਖਾਹਾਂ ਨਾਲ ਆਪਣਾ ਘਰ ਚਲਾਉਂਦੇ ਆ। ਪਲੀਜ਼ ਕਿਰਪਾ ਕਰਕੇ ਬੇਨਤੀ ਤੁਹਾਡੇ ਅੱਗੇ, ਗਰੀਬਾਂ ਨਾਲ ਮਾੜ ਨਾ ਕਰਨਾ, ਦੀਵਾਲੀ ਉਹਨਾਂ ਨੂੰ ਚੰਗੀ ਦੇਣਾ, ਜਿਨ੍ਹਾਂ ਦੇ ਕਰਕੇ ਤੁਹਾਡਾ ਘਰ ਜਗਦਾ ਪਿਆ ਨਾ, ਉਹਨਾਂ ਦੀ ਜ਼ਿੰਦਗੀ ਨੂੰ ਤੁਸੀਂ ਜਗਾਉਣਾ। ਸੋ ਦੀਵਾਲੀ ਦੇ ਤਿਉਹਾਰ ਤੇ ਸਾਰੇ ਜਣੇ ਖੁਸ਼ ਰਹੋ। ਬਹੁਤ ਬਹੁਤ thanks, ਤੁਸੀਂ ਸਾਡੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ, ਸ਼ੇਅਰ ਵੀ ਕਰਦੇ ਹੋ, ਕਮੈਂਟ ਵੀ ਕਰਦੇ ਹੋ, ਪਰ ਅੱਜ ਕੱਲ੍ਹ ਲੱਗਦਾ ਘੱਟ ਕਰਦੇ ਪਏ ਹੋ। I don't know ਕਿ ਤੁਹਾਨੂੰ ਕੀ ਨਹੀਂ ਅੱਛਾ ਲੱਗਦਾ ਪਿਆ। ਸੋ ਤੁਸੀਂ ਮੈਸੇਜ ਪਾ ਦਿਓ, ਅਸੀਂ ਸਮਝਾਂਗੇ। ਔਰ ਇੱਕ ਹੋਰ ਮੈਸੇਜ ਹੈ ਛੋਟਾ ਜਿਹਾ ਕਿ ਸ਼ੰਮੀ ਮੈਡਮ ਦਾ ਨਾ ਆਪਰੇਟ ਹੋ ਗਿਆ ਜੀ, ਔਰ ਆਪਰੇਟ ਕੱਲ ਦਾ ਹੋਇਆ ਵਾ। ਮੈਂ ਮੈਡਮ ਨੂੰ ਕਿਹਾ ਸੀ ਕਿ ਵਲੌਗ ਬਣਾ ਲੈਨੇ, ਤੇ ਮੈਡਮ ਨਾ ਥੋੜਾ ਡਰਨ ਦੇ ਨਾਲ ਰੋਣ ਦੇ ਮਨ ਭਰਦੇ ਪਏ ਨੇ ਕਿ ਮੇਰੇ ਕੋਲ ਪਬਲਿਕਲੀ ਸਾਹਮਣੇ ਹੋਇਆ ਨਹੀਂ ਜਾਣਾ, ਉਹਨਾਂ ਦੀ ਪੋਜੀਸ਼ਨ ਬਹੁਤ ਉਦਾਂ ਹੈ। ਸੋ ਮੈਂ ਇਸ ਗੱਲੋਂ ਟਰਾਈ ਕਰਾਂਗੀ ਕਿ ਮੈਡਮ ਨੂੰ ਕਵਾਂਗੀ ਕਿ ਅਸੀਂ ਲਾਈਵ ਹੀ ਹੋ ਜਾਈਏ ਸਿੱਧਾ, ਤੇ ਲਾਈਵ ਹੋ ਕੇ ਮੈਂ ਉਹਨਾਂ ਨਾਲ ਤੁਹਾਡੀ ਗੱਲ ਕਰਵਾਵਾਂਗੀ, ਕਿਉਂਕਿ
ਜਦੋਂ ਵੀ ਥੋੜਾ ਕੰਫਰਟੇਬਲ ਮਹਿਸੂਸ ਕਰਦੇ ਨਾ ਕਿ ਮੈਂ ਕੈਮਰੇ ਸਾਹਮਣੇ ਆ ਸਕਦੀ ਹਾਂ।
ਨਾ ਉਹਨਾਂ ਦੀ ਬਾਂਹ ਹਿਲਦੀ ਹੈ, ਨਾ ਇੱਕ ਪਾਸਾ ਹਿਲਦਾ ਪਿਆ, ਉਹ ਬੋਲ ਵੀ ਨਹੀਂ ਠੀਕ ਤਰ੍ਹਾਂ ਪਾ ਰਹੇ। ਸੋ ਤੁਹਾਡੇ ਸਾਰਿਆਂ ਦੇ ਅਰਦਾਸਾਂ ਨੇ ਉਹਨਾਂ ਦਾ ਕਾਮਯਾਬ ਕਰਾਇਆ ਜਿਹੜਾ ਉਹਨਾਂ ਦਾ ਆਪਰੇਟ ਹੋਇਆ। ਬਸ ਹੁਣ ਰਾਜੀ ਖੁਸ਼ੀ ਉਹ ਛੇਤੀ ਘਰ ਆਉਣ ਤੇ ਅਸੀਂ ਛੇਤੀ ਲਾਈਵ ਹੋ ਕੇ ਤੁਹਾਨੂੰ ਉਹਨਾਂ ਨਾਲ ਮਿਲਵਾਈਏ। ਠੀਕ ਹੈ ਜੀ। ਔਰ ਸ਼ੰਮੀ ਢਿੱਲੋਂ ਨਵ ਸ਼ੰਮੀ ਚੈਨਲ ਤੁਸੀਂ ਬੜਾ ਪਿਆਰ ਦੇ ਰਹੇ ਹੋ, ਕਿਰਪਾ ਬਣੀ ਰਵੇ ਬਾਬਾ ਜੀ ਦੀ ਵੀ, ਨਾਲ ਤੁਸੀਂ ਵੀ ਆਪਣਾ ਸਾਥ ਦਿਓ, ਕਿਉਂਕਿ ਉਹ ਇਸ ਟਾਈਮ ਵੀਡੀਓ 'ਚ ਬਿਲਕੁਲ ਨਹੀਂ ਆ ਸਕਦੇ। ਸੋ ਚੈਨਲ ਉਹਨਾਂ ਦਾ ਹੀ ਹੈ, ਪਿਆਰ ਦਿੰਦੇ ਰਹਿਣਾ। Happy Diwali. Thank you ਜੀ।
Happy Diwali, thank you.
ਸਤਿ ਸ਼੍ਰੀ Akal.